ਦੇਖੋ, ਸੰਗਤ ਧੁੱਪ ਦੇ ਵਿੱਚ ਖੜੀ ਆ ਤੇ ਐਂ ਲੱਗਦਾ ਜਿਵੇਂ ਛਾਂ ਹੀ ਆ, ਕਿਉਂਕਿ ਗੁਰੂ ਦੀ ਕਿਰਪਾ ਤਾਂ ਦੇ ਕਾਰਜ ਹੁੰਦੇ ਨੇ ਤੇ ਦੂਰੋਂ ਦੂਰ ਤੋਂ ਸੰਗਤ ਆਉਂਦੀ ਆ। ਠੀਕ ਆ, ਤਾਂ ਮੈਂ ਤਾਂ ਇਹ ਗੱਲ ਕਹਿਣਾ ਵੀ ਰੋਜ਼ਾਨਾ ਆਉਣਾ ਚਾਹੀਦਾ ਤੇ ਜਿਵੇਂ ਆਪਾਂ ਨੂੰ ਗੁਰੂ ਨੇ ਕਿਹਾ ਉਹਦਾ ਉਪਦੇਸ਼ ਮੰਨਣਾ ਚਾਹੀਦਾ ਆਪਾਂ ਨੂੰ। ਜਾਤ ਪਾਤ ਦੇ ਵਿੱਚ ਨਹੀਂ ਪੈਣਾ ਚਾਹੀਦਾ ਤੇ ਗੁਰੂਆਂ ਦੇ ਉਪਦੇਸ਼ ਦੇ ਵਿੱਚ ਰਹਿਣਾ ਚਾਹੀਦਾ। ਤੇ ਚੁਪਹਿਰੇ ਸਾਹਿਬ ਜਿਹੜਾ ਉਹ ਹਰ ਬੁੱਧਵਾਰ ਨੂੰ ਇੱਥੇ ਲੁਧਿਆਣੇ ਲੱਗਦਾ ਤੇ ਉਹਦੇ ਵਿੱਚ ਜ਼ਰੂਰ ਆਉਣਾ ਚਾਹੀਦਾ ਜੀ। ਸੰਗਤਾਂ ਦਾ ਦੱਸ ਰਿਹਾ ਇਕੱਠ ਵੀ ਕੁਝ ਮਿਲਦਾ ਤਾਂ ਹੀ ਆਉਂਦੀ ਸੰਗਤ। ਕਹਿੰਦੇ ਗੁਰਬਾਣੀ ਚ ਆਉਂਦਾ, ਬਿਨ ਤੁਝ ਹੋਰ ਜੇ ਮੰਗਣਾ ਸਿਰ ਦੁੱਖਾਂ ਦੇ ਦੁੱਖ, ਦੇ ਨਾਮ ਸੰਤੋਖੀਆ ਉਤਰੈ ਮਨ ਦੀ ਭੁੱਖ।
ਹੂੰ ਹੂੰ
ਤੇ ਸਾਰੀਆਂ ਭੁੱਖਾਂ ਗੁਰੂ ਨੇ ਪੂਰੀਆਂ ਕੀਤੀਆਂ ਨੇ, ਉਹਨੇ ਜਨਮ ਦਿੱਤਾ, ਉਹਨੇ ਸਾਰਾ ਕੁਝ। ਪਰ ਜਿਵੇਂ ਸੰਗਤ ਨਾਲ ਚੁਪਹਿਰੇ ਤੇ ਲੱਗੀ ਹੋਈ ਹੈ ਤੇ ਅਸੀਂ ਗੁਰਬਾਣੀ ਪੜ੍ਹਦੇ ਹਾਂ ਤੇ ਸਾਨੂੰ ਬਹੁਤ ਕੁਝ ਪ੍ਰਾਪਤ ਹੋਇਆ ਹੈ।
ਹੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰਾ ਆਏ ਹੋ, ਕਿੰਨਾ ਕਿਹੋ ਜਿਹਾ ਲੱਗ ਰਿਹਾ ਜੀ ਇੱਥੇ?
ਬਹੁਤ ਵਧੀਆ ਜੀ।
ਹੂੰ
ਦੇਖੋ, ਸੰਗਤ ਧੁੱਪ ਦੇ ਵਿੱਚ ਖੜੀ ਆ ਤੇ ਐਂ ਲੱਗਦਾ ਜਿਵੇਂ ਛਾਂ ਹੀ ਆ, ਕਿਉਂਕਿ ਗੁਰੂ ਦੀ ਕਿਰਪਾ ਤੇ ਇਸ ਕਰਕੇ ਬਹੁਤ ਕਿਰਪਾ ਇਹਨਾਂ ਦੀ ਤੇ ਸੰਗਤਾਂ ਦੇ ਕਾਰਜ ਹੁੰਦੇ ਨੇ ਤੇ ਦੂਰੋਂ ਦੂਰ ਤੋਂ ਸੰਗਤ ਆਉਂਦੀ ਆ।
ਹੂੰ ਹੂੰ
ਠੀਕ ਆ, ਤਾਂ ਮੈਂ ਤਾਂ ਇਹ ਗੱਲ ਕਹਿਣਾ ਵੀ ਰੋਜ਼ਾਨਾ ਆਉਣਾ ਚਾਹੀਦਾ ਤੇ ਜਿਵੇਂ ਆਪਾਂ ਨੂੰ ਗੁਰੂ ਨੇ ਕਿਹਾ ਉਹਦਾ ਉਪਦੇਸ਼ ਮੰਨਣਾ ਚਾਹੀਦਾ ਆਪਾਂ ਨੂੰ ਤੇ ਜਾਤ ਪਾਤ ਦੇ ਵਿੱਚ ਨਹੀਂ ਪੈਣਾ ਚਾਹੀਦਾ ਤੇ ਗੁਰੂਆਂ ਦੇ ਉਪਦੇਸ਼ ਦੇ ਵਿੱਚ ਰਹਿਣਾ ਚਾਹੀਦਾ।
ਹੂੰ
ਤੇ ਚੁਪਹਿਰੇ ਸਾਹਿਬ ਜਿਹੜਾ ਉਹ ਹਰ ਬੁੱਧਵਾਰ ਨੂੰ ਇੱਥੇ ਲੁਧਿਆਣੇ ਲੱਗਦਾ ਤੇ ਉਹਦੇ ਵਿੱਚ ਜ਼ਰੂਰ ਆਉਣਾ ਚਾਹੀਦਾ।
ਹੂੰ। ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦਿਆਂ ਨੂੰ, ਚੁਪਹਿਰਾ ਸਾਹਿਬ ਇੱਥੇ ਕੱਟਦਿਆਂ ਨੂੰ?
ਸਾਨੂੰ ਤਕਰੀਬਨ 7 ਕੁ ਹਫ਼ਤੇ ਹੋ ਗਏ ਸਾਨੂੰ।
ਤੇ ਕਿੰਨਾ ਕੁ ਆਪਣੇ ਜੀਵਨ ਦੇ ਵਿੱਚ ਬਦਲਾਅ ਵੇਖਣ ਨੂੰ ਮਿਲਿਆ ਜਦੋਂ ਦੇ ਇੱਥੇ ਆਉਣਾ ਸ਼ੁਰੂ ਕਰਿਆ?
ਬਹੁਤ ਜੀ ਬਹੁਤ। ਆ ਦੇਖ ਲਓ, ਧੁੱਪ ਦੇ ਵਿੱਚ ਖੜੇ ਆ ਤੇ ਕੋਈ ਲੱਗ ਨਹੀਂ ਰਹੀ ਧੁੱਪ ਤੇ ਸਾਰੀ ਸੰਗਤ ਖੜੀ ਆ।
ਹਾਂ। ਹੂੰ।
ਠੀਕ ਆ ਜੀ, ਤੇ ਮੈਂ ਤਾਂ ਕੈਮਰਾਮੈਨ ਨੂੰ ਕਹੂੰਗਾ ਵੀ ਧੁੱਪ ਦੇ ਵਿੱਚ ਦੇਖੋ ਸੰਗਤ ਕਿੰਨੀ ਆ। ਠੀਕ ਆ, ਕੋਈ ਮਤਲਬ ਨਹੀਂ ਹੈਗਾ, ਨੰਗੇ ਪੈਰੀ ਨੇ ਤੇ ਸੇਵਾਦਾਰਾਂ ਦੀ ਵੀ ਕੋਈ ਘਾਟ ਨਹੀਂ ਹੈਗੀ ਤੇ ਬਹੁਤ ਕਿਰਪਾ।
ਬਿਲਕੁਲ। ਕਹਿੰਦੇ ਕੁਛ ਵੀ ਇੱਥੋਂ ਮੰਗੋ ਤੇ ਪੂਰਾ ਜ਼ਰੂਰ ਹੁੰਦਾ।
ਬਿਲਕੁਲ ਜੀ, ਸੰਗਤਾਂ ਦਾ ਦੱਸ ਰਿਹਾ ਇਕੱਠ ਵੀ ਕੁਝ ਮਿਲਦਾ ਤਾਂ ਹੀ ਆਉਂਦੀ ਸੰਗਤ।
ਹੂੰ। ਤੁਸੀਂ ਕਦੇ ਕੁਛ ਮੰਗਿਆ?
ਨਹੀਂ, ਸਾਨੂੰ ਆਪੇ ਪੂਰੀ ਕਰੀ ਜਾਂਦਾ।
ਹੂੰ।
ਬਿਲਕੁਲ।
ਆਪੇ ਬਿਨ ਮੰਗਿਆ ਮਿਲ ਜਾਂਦਾ।
ਹਾਂ, ਕਹਿੰਦੇ ਗੁਰਬਾਣੀ ਚ ਆਉਂਦਾ, ਬਿਨ ਤੁਝ ਹੋਰ ਜੇ ਮੰਗਣਾ ਸਿਰ ਦੁੱਖਾਂ ਦੇ ਦੁੱਖ, ਦੇ ਨਾਮ ਸੰਤੋਖੀਆ ਉਤਰੈ ਮਨ ਦੀ ਭੁੱਖ।
ਹੂੰ ਹੂੰ
ਤੇ ਸਾਰੀਆਂ ਭੁੱਖਾਂ ਗੁਰੂ ਨੇ ਪੂਰੀਆਂ ਕੀਤੀਆਂ ਨੇ, ਉਹਨੇ ਜਨਮ ਦਿੱਤਾ, ਉਹਨੇ ਸਾਰਾ ਕੁਝ। ਪਰ ਜਿਵੇਂ ਸੰਗਤ ਨਾਲ ਚੁਪਹਿਰੇ ਤੇ ਲੱਗੀ ਹੋਈ ਹੈ ਤੇ ਅਸੀਂ ਗੁਰਬਾਣੀ ਪੜ੍ਹਦੇ ਹਾਂ ਤੇ ਸਾਨੂੰ ਬਹੁਤ ਕੁਝ ਪ੍ਰਾਪਤ ਹੋਇਆ ਹੈ।
ਹੂੰ। ਬਸ ਇਹ ਮੰਗਦੇ ਨਾ ਵੀ ਵਾਹਿਗੁਰੂ ਦਾ ਨਾਮ ਜਪਣ ਦਾ ਬਲ ਬਖਸ਼ੇ ਵਾਹਿਗੁਰੂ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਨਾਮ ਜਪਣਾ ਚਾਹੀਦਾ।
ਹੂੰ ਹੂੰ।
ਠੀਕ ਹੈ, ਹਰੇਕ ਨੂੰ, ਕਿਉਂਕਿ ਸਿੱਖ ਕਹਾਉਣ ਦਾ ਆਪਾਂ ਨੂੰ ਫਰਜ਼ ਹੈ ਤੇ ਆਪਾਂ ਉਹਦਾ ਜਿਹੜਾ ਹੈ ਨਾਮ ਜ਼ਰੂਰੀ ਜਪਣਾ ਚਾਹੀਦਾ।
ਬਿਲਕੁਲ।
ਤੇ ਬਾਬਾ ਦੀਪ ਸਿੰਘ ਜੀ ਦੀ ਬਹੁਤ ਕਿਰਪਾ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਘਰ?
ਸੰਗਤਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਭਾਈ ਜ਼ਰੂਰ 2-4 ਘੰਟੇ ਜਿੰਨੇ ਹੁੰਦੇ ਨੇ ਉਹ ਸਮੇਂ ਤੋਂ ਸਮਾਂ ਕੱਢ ਕੇ ਆਓ।
ਹੂੰ ਹੂੰ।
ਉਹਨਾਂ ਨੂੰ ਪੁੱਛੋ ਜਿਹੜੇ ਹਸਪਤਾਲ ਦੇ ਵਿੱਚ ਪਏ ਨੇ, ਹਾਏ ਹਾਏ ਕਰ ਰਹੇ ਨੇ।
ਬਿਲਕੁਲ।
ਤੇ ਇੱਥੇ ਤਾਂ ਆਪਾਂ ਫਿਰ ਵੀ ਜਲ ਪਾਣੀ ਸਭ ਕੁਝ ਮਿਲਦਾ ਆਪਾਂ ਨੂੰ, ਹਰੇਕ ਵਸਤੂ ਮਿਲਦੀ ਆ।
ਹੂੰ। ਬਿਲਕੁਲ।
ਠੀਕ ਹੈ ਜੀ, ਤੇ ਜ਼ਰੂਰੀ ਹਾਜ਼ਰੀ ਭਰਨੀ ਚਾਹੀਦੀ ਹੈ।
ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।